ਕੀ ਉਹ ਤਾਂ ਬਿਲਕੁਲ ਨਹੀਂ ਹੋ ਰਿਹਾ ਜਿਵੇਂ ਤੁਸੀਂ ਸੋਚਿਆ ਸੀ, ਜੋ ਤੁਸੀਂ ਮੰਗਿਆ ਸੀ? ਨਹੀਂ। ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਕੌਰ, ਕੈਨੇਡਾ ਰਹਿੰਦੀ ਹਾਂ। ਕੱਲੀ ਸੀ, ਗੱਲ ਕਰਨ ਨੂੰ ਦਿਲ ਕਰਦਾ ਸੀ ਪਰ ਕੋਈ ਹੈ ਨਹੀਂ ਸੀ, ਇਸ ਕਰਕੇ ਇਸ ਵੀਡੀਓ ਦੇ ਥਰੂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਇੱਦਾਂ ਬਹੁਤ ਵਾਰੀ ਹੁੰਦਾ ਨਾ ਕਿ ਅਸੀਂ ਜੋ ਵੀ ਸੋਚਦੇ ਹਾਂ, ਲੋਚਦੇ ਹਾਂ, ਉਹ ਬਹੁਤ ਟਾਈਮ ਬਾਅਦ ਪੂਰਾ ਹੁੰਦਾ ਹੈ। ਮੇਰੇ ਨਾਲ ਵੀ ਹੁੰਦਾ ਹੈ। ਫੋਰ ਐਗਜ਼ਾਮਪਲ ਕਿ ਅਸੀਂ ਰੱਬ ਦੇ ਕੋਲੋਂ ਸਬਰ ਮੰਗਿਆ ਤੇ ਉਦੋਂ ਹੀ ਸਾਡੇ ਕੰਮਾਂ ਦੇ ਵਿੱਚ ਇੰਨੀ ਦੇਰੀ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਸਾਡਾ ਸਬਰ ਕਿੱਥੇ ਜਾਂਦਾ ਸਾਨੂੰ ਆਪ ਨੂੰ ਨਹੀਂ ਪਤਾ ਲੱਗਦਾ। ਅਸੀਂ ਰੱਬ ਦੇ ਕੋਲੋਂ ਪਿਆਰ ਮੰਗਿਆ ਕਿ ਸਾਨੂੰ ਲੋਕੀ ਪਿਆਰ ਦੇਣ, ਹਨਾ, ਸਾਰੇ ਪਿਆਰ ਕਰਨ, ਮਾਣ ਇੱਜ਼ਤ ਦੇਣ, ਤੇ ਉਦੋਂ ਹੀ ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਤੁਸੀਂ ਆਪਣੇ ਲਈ ਸਟੈਂਡ ਕਿਵੇਂ ਲੈਣਾ ਹੈ, ਕਿਉਂਕਿ ਸੈਲਫ ਲਵ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ ਤਾਂ ਲੋਕੀ ਆਟੋਮੈਟਿਕਲੀ ਤੁਹਾਨੂੰ ਪਿਆਰ ਕਰ ਦੇਣਗੇ। ਤੁਸੀਂ ਆਪਣੇ ਲਈ ਆਪਣੀ ਜ਼ਿੰਦਗੀ ਦੇ ਵਿੱਚ ਡਿਸਪਲਿਨ ਮੰਗਦੇ ਹੋ ਕਿ ਮੈਂ ਹਰ ਇੱਕ ਕੰਮ ਟਾਈਮ ਤੇ ਪੂਰਾ ਕਰਾਂ, ਕੰਸਿਸਟੈਂਸੀ ਦੇ ਨਾਲ ਕਰਾਂ, ਪਰ ਉਨੀਆਂ ਹੀ ਜ਼ਿਆਦਾ ਡਿਸਟਰੈਕਸ਼ਨਸ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਕੋਈ ਵੀ ਤੁਹਾਡਾ ਕੰਮ ਜਿਹੜਾ ਉਹ ਟਾਈਮ ਤੇ ਪੂਰਾ ਨਹੀਂ ਹੋ ਪਾਏਗਾ। ਤੁਸੀਂ ਆਪਣੇ ਲਈ ਸ਼ਾਂਤੀ ਮੰਗਦੇ ਹੋ ਕਿ ਜ਼ਿੰਦਗੀ ਦੇ ਵਿੱਚ ਸ਼ਾਂਤੀ ਹੋਵੇ, ਸੁੱਖ ਹੋਵੇ, ਪਰ ਉਨੀਆਂ ਹੀ ਚੀਜ਼ਾਂ ਤੁਹਾਡੀ ਲਾਈਫ ਦੇ ਵਿੱਚ ਆਉਣਗੀਆਂ, ਤੁਹਾਨੂੰ ਟੈਸਟ ਕੀਤਾ ਜਾਵੇਗਾ ਜਿਹਦੇ ਨਾਲ ਤੁਸੀਂ ਅਸ਼ਾਂਤ ਹੋ ਜਾਵੋ। ਹੁੰਦਾ ਹੈ। ਤੁਸੀਂ ਆਪਣੇ ਲਈ ਗਰੋਥ ਮੰਗਦੇ ਹੋ ਤਾਂ ਤੁਹਾਨੂੰ ਡਿਸਕੰਫਰਟ ਦਿੱਤਾ ਜਾਂਦਾ ਹੈ। ਤੁਸੀਂ ਆਪਣੇ ਲਈ ਸਟਰੈਂਥ ਮੰਗਦੇ ਹੋ ਤਾਂ ਤੁਸੀਂ ਹਾਰਡਸ਼ਿਪ ਦੇ ਨਾਲ ਜੂਝਦੇ ਹੋ। ਤੁਸੀਂ ਆਪਣੇ ਲਈ ਹਿੰਮਤ ਮੰਗਦੇ ਹੋ ਤਾਂ ਤੁਹਾਨੂੰ ਡਰ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁੰਦਾ ਹੈ। ਜਦੋਂ ਤੁਸੀਂ ਕਿਸੇ ਚੀਜ਼ ਤੱਕ ਪਹੁੰਚਣਾ ਹੈ, ਕਿਸੇ ਮੰਜ਼ਿਲ ਤੱਕ ਪਹੁੰਚਣਾ ਹੈ, ਤਾਂ ਤੁਹਾਨੂੰ ਇਹਨਾਂ ਚੀਜ਼ਾਂ ਰਾਹੀਂ ਗੁਜ਼ਰਨਾ ਹੀ ਪਵੇਗਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਹਰਾਉਣਾ ਹੈ, ਤੁਸੀਂ ਆਪਣੇ ਆਪ ਨੂੰ ਅਲਾਈਨ ਕਿਵੇਂ ਰੱਖਣਾ ਹੈ, ਤੁਸੀਂ ਆਪਣੇ ਕੰਮ ਕਿਵੇਂ ਪੂਰੇ ਕਰਨੇ ਨੇ, ਤੁਸੀਂ ਆਪਣੇ ਆਪ ਤੇ ਕੰਟਰੋਲ ਕਿਵੇਂ ਰੱਖਣਾ ਹੈ। ਸਿਰਫ ਤੇ ਸਿਰਫ ਤੁਹਾਡੇ ਤੇ ਡਿਪੈਂਡ ਕਰਦਾ ਹੈ, ਤੁਹਾਡੇ ਮਾਈਂਡ ਤੇ ਡਿਪੈਂਡ ਕਰਦਾ ਹੈ, ਕਿਉਂਕਿ ਇਨ ਸਾਰੇ ਜਿਹੜੇ ਚੈਲੰਜਸ ਨੇ ਇਹ ਤੁਹਾਡੀ ਜ਼ਿੰਦਗੀ ਨੂੰ ਉੱਦਾਂ ਹੀ ਸ਼ੇਪ ਦੇਣਗੇ ਜਿਵੇਂ ਦੀ ਤੁਸੀਂ ਜ਼ਿੰਦਗੀ ਸੋਚੀ ਆ। ਐਟ the and ਤੁਹਾਡੀ ਜ਼ਿੰਦਗੀ ਉਵੇਂ ਹੀ ਹੋਵੇਗੀ ਜਿਵੇਂ ਤੁਸੀਂ ਲੋਚਦੇ ਹੋ, ਜਿਵੇਂ ਤੁਸੀਂ ਸੋਚਦੇ ਹੋ। ਇਹ ਇੱਕ ਪ੍ਰੋਸੈਸ ਆ ਤੇ ਇਹ ਪ੍ਰੋਸੈਸ ਨੇ ਨਿਕਲ ਜਾਣਾ ਆ। ਬਸ ਆਪਣੇ ਆਪ ਨੂੰ ਪੋਜ਼ਿਟਿਵ ਰੱਖਣਾ ਆ, ਨੈਗੇਟਿਵ ਨਹੀਂ ਹੋਣਾ। ਹਾਂ, ਕਿਸੇ ਵੇਲੇ ਨੈਗੇਟਿਵ ਚੀਜ਼ਾਂ ਦਿਮਾਗ ਦੇ ਵਿੱਚ ਆਉਂਦੀਆਂ ਨੇ, ਨੈਗੇਟਿਵ ਥਾਟਸ ਆਉਂਦੇ ਨੇ, ਪਰ ਉਸੇ ਵੇਲੇ ਆਪਣੇ ਮਾਈਂਡ ਨੂੰ ਸਿਗਨਲ ਦੇਣਾ ਹੈ ਕਿ ਨਹੀਂ, ਪੋਜ਼ਿਟਿਵ ਚੀਜ਼ਾਂ ਹੀ ਹੋਣਗੀਆਂ। ਜਦੋਂ ਤੁਸੀਂ ਆਪਣੇ ਦਿਮਾਗ ਨੂੰ ਸਮਝਾ ਲੈਂਦੇ ਹੋ, ਸਬਕੌਂਸ਼ੀਅਸ ਮਾਈਂਡ ਨੂੰ ਸਮਝਾ ਲੈਂਦੇ ਹੋ, ਤਾਂ ਚੀਜ਼ਾਂ ਤੁਹਾਡੇ ਅਕੋਰਡਿੰਗ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹੀ ਪ੍ਰੋਸੈਸ ਤੁਹਾਡੀ ਜ਼ਿੰਦਗੀ ਨੂੰ ਸ਼ੇਪ ਦਿੰਦਾ ਹੈ। ਕਦੇ ਤੁਸੀਂ ਇਹਨਾਂ ਚੀਜ਼ਾਂ ਨੂੰ ਟਰਾਈ ਕੀਤਾ ਹੈ? ਤੁਹਾਡੇ ਨਾਲ ਇਹ ਗੱਲਾਂ ਹੋਈਆਂ ਨੇ, ਚੀਜ਼ਾਂ ਹੋਈਆਂ ਨੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਸਟ ਵੀਡੀਓ ਹੈ, ਤੁਹਾਡਾ ਪਿਆਰ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਪਿਆਰ ਜ਼ਰੂਰ ਦਿਓ।